ਹਾਂਜੀ।
ਸਤਿ ਸ੍ਰੀ ਅਕਾਲ ਜੀ। ਸਰ ਜੀ, ਇੱਥੇ ਧੰਨ ਗੁਰੂ ਰਾਮਦਾਸ ਸੰਸਥਾ ਤੋਂ ਲੰਗਰ ਆਉਂਦਾ ਜੀ ਮਧੀਰ ਪਿੰਡ ਤੋਂ, ਤੇ ਰੋਜ਼ ਪੰਜ ਛੇ ਸੌ ਸੰਗਤ ਲੰਗਰ ਖਾ ਕੇ ਜਾਂਦੀ ਸਿਵਲ ਹਸਪੀਟਲ ਜੀ। ਇੱਥੇ ਜੀ ਪਹਿਲਾਂ ਅਸੀਂ ਸ਼ੈੱਡ ਪਾਇਆ ਹੋਇਆ ਸੀ, ਹਨੇਰੀ ਆਉਣ ਨਾਲ ਸ਼ੈੱਡ ਗਿਆ ਉੱਡ, ਤੇ ਹੁਣ ਗਰਮੀ ਦਾ ਮੌਸਮ ਆ ਗਿਆ ਜੀ ਤੇ ਸੰਗਤ ਨੂੰ ਬੜੀ ਪਰੇਸ਼ਾਨੀ ਆ ਰਹੀ ਸੀ ਬੈਠਣ ਵਿੱਚ ਜੀ। ਤੇ ਮੈਂ ਪੂਜਾ ਮੈਡਮ ਨੂੰ, ਅ, ਪੂਜਾ ਲੂਥਰਾ ਮੈਡਮ ਨੂੰ ਫੋਨ ਕੀਤਾ ਤੇ ਬੰਟੀ ਭਾਜੀ ਨੂੰ ਫੋਨ ਕੀਤਾ ਕਿ ਸਾਨੂੰ ਇਹ ਪਰੇਸ਼ਾਨੀ ਆ ਰਹੀ ਹੈ। ਅਜੇ ਮੈਂ ਕੱਲ੍ਹ ਹੀ ਫੋਨ ਕੀਤਾ ਸੀ, ਉਹਨਾਂ ਨੇ ਅੱਜ ਸਾਨੂੰ ਛਾਂ ਦਾ ਅਰੇਂਜਮੈਂਟ ਕਰਤਾ ਹੈ ਜੀ, ਇੱਥੇ ਚਾਨੀਆਂ ਲਵਾਤੀਆਂ ਨੇ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੇਰੇ ਇੱਕ ਫੋਨ ਤੇ ਇਹ ਸਾਡੇ ਲੰਗਰ ਨੂੰ ਸੇਵਾ ਦਿੱਤੀ।
ਕਿੰਨੀ ਕੁ ਜ਼ਰੂਰਤ ਸਮਝਦੇ ਸੀ ਤੁਸੀਂ?
ਹਾਂਜੀ,
ਕਿੰਨੀ ਕੁ ਜ਼ਰੂਰਤ ਸਮਝਦੇ ਸੀ?
ਬਹੁਤ ਜ਼ਰੂਰੀ ਹੈ ਹੁਣ ਜੋ ਤੇ ਸੰਗਤ ਕਾਫੀ ਆ ਜਾਂਦੀ ਹੈ, ਗਰਮੀ ਲੱਗਦੀ ਹੈ, ਛਾਂ 'ਚ ਬੈਠਦੇ ਨੇ ਵਿਚਾਰੇ, ਤੇ ਪਾਣੀ ਦੀ ਸਮੱਸਿਆ ਵੀ ਥੋੜ੍ਹੀ ਬਹੁਤ ਆ ਰਹੀ ਹੈ।
ਹਾਂਜੀ, ਪੂਜਾ ਮੈਡਮ ਨਾਲ ਗੱਲ ਵੀ ਹੋਈ ਹੈ।
ਤੇ
ਪੂਜਾ ਮੈਡਮ ਇਹ ਕਹਿੰਦੇ ਨੇ ਕਿ ਅਸੀਂ ਪਰਮਾਨੈਂਟ ਚਾਨੀਆਂ ਲਵਾਤੀਆਂ ਨੇ ਇਹਨਾਂ ਦੀਆਂ।
ਹਾਂ, ਪੂਜਾ ਮੰਨ ਕੇ ਪਰਮਾਨੈਂਟ ਚਾਨੀਆਂ ਲਾਤੀਆਂ, ਕੋਈ ਕਿਰਾਏ ਤੇ ਨਹੀਂ, ਵੀ ਉਹਨਾਂ ਨੇ ਟੈਂਟ ਵਾਲੇ ਕੋਲ ਖਰੀਦ ਕੇ ਹੀ ਇੱਥੇ ਪਰਮਾਨੈਂਟ ਚਾਨੀਆਂ ਲਵਾਤੀਆਂ ਜੀ।
ਠੀਕ ਹੈ।
ਅਸੀਂ ਚਾਹੁੰਦੇ ਹੁਣ ਸਾਡਾ ਇਹ ਸਾਥ ਦਿੱਤਾ ਜਾਵੇ, ਸਾਨੂੰ ਕੋਈ ਜਗ੍ਹਾ ਇੱਥੇ ਪਰਮਾਨੈਂਟ ਲੈ ਕੇ ਦਿੱਤੀ ਜਾਵੇ ਵੀ ਅਸੀਂ ਇੱਥੇ ਪੱਕੇ ਸ਼ੈੱਡ ਪਾ ਕੇ ਲੰਗਰ ਦੀ ਸੇਵਾ ਕਰ ਸਕੀਏ।
ਹਾਂਜੀ ਹਾਂਜੀ ਅ, ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਲਾਈਆਂ ਗਈਆਂ ਨੇ, ਗਰਮੀ ਬਹੁਤ ਜ਼ਿਆਦਾ ਸੀ ਤੇ ਇੱਥੇ ਜੋ ਮਰੀਜ਼ ਆਉਂਦੇ ਨੇ, ਜੋ ਲੰਗ- ਲੰਗਰ ਛਕਣ ਵਾਸਤੇ ਹੋਰ ਵੀ ਕਾਫੀ ਜਣੇ ਆਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਵੀ ਗਰਮੀ ਬਹੁਤ ਜ਼ਿਆਦਾ ਸੀ, ਜ਼ਿਆਦਾ ਤੁਹਾਨੂੰ ਵੀ ਪਤਾ ਧੁੱਪ ਬਹੁਤ ਜ਼ਿਆਦਾ ਹੈ, ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਪੱਕਾ ਪਰਮਾਨੈਂਟ ਸਾਨੂੰ ਚਾਨਣੀਆਂ ਲਵਾ ਕੇ ਦਿੱਤੀਆਂ।
ਕਿੰਨਾ ਕੁ ਤੁਸੀਂ ਸਮਝਦੇ ਹੋ ਰਾਹਤ ਮਿਲੇਗੀ ਇਹਦੇ ਨਾਲ?
ਇਹਦੇ ਨਾਲ ਬਹੁਤ ਰਾਹਤ ਮਿਲੂਗੀ ਜੀ। ਇੱਥੇ ਹੁਣ ਦਿਨੋਂ ਦਿਨ ਗਰਮੀ ਜ਼ਿਆਦਾ ਹੀ ਹੋਣੀ ਹੈ, ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਬਈ, ਸਾਨੂੰ ਛਾਂ ਦਾ ਪ੍ਰਬੰਧ ਕਰਕੇ ਦਿੱਤਾ ਤੁਸੀਂ।
ਰਾਹਤ ਮਿਲੇਗੀ। ਠੀਕ ਹੈ ਜੀ। ਤੇ ਹੋਰ ਵੀ ਕਾਫੀ ਜਣੇ ਆਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਵੀ ਗਰਮੀ ਬਹੁਤ ਜ਼ਿਆਦਾ ਸੀ, ਜ਼ਿਆਦਾ ਤੁਹਾਨੂੰ ਵੀ ਪਤਾ ਧੁੱਪ ਬਹੁਤ ਜ਼ਿਆਦਾ ਹੈ, ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਪੱਕਾ ਪਰਮਾਨੈਂਟ ਸਾਨੂੰ ਚਾਨਣੀਆਂ ਲਵਾ ਕੇ ਦਿੱਤੀਆਂ।
ਕਿੰਨਾ ਕੁ ਤੁਸੀਂ ਸਮਝਦੇ ਹੋ ਰਾਹਤ ਮਿਲੇਗੀ ਇਹਦੇ ਨਾਲ?
ਇਹਦੇ ਨਾਲ ਬਹੁਤ ਰਾਹਤ ਮਿਲੂਗੀ ਜੀ। ਇੱਥੇ ਹੁਣ ਦਿਨੋਂ ਦਿਨ ਗਰਮੀ ਜ਼ਿਆਦਾ ਹੀ ਹੋਣੀ ਹੈ, ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਬਈ, ਸਾਨੂੰ ਛਾਂ ਦਾ ਪ੍ਰਬੰਧ ਕਰਕੇ ਦਿੱਤਾ ਤੁਸੀਂ।
ਰਾਹਤ ਮਿਲੇਗੀ। ਠੀਕ ਹੈ ਜੀ।
ਹਾਲ ਜੀ, ਅੱਜ ਅਸੀਂ ਤੁਹਾਡਾ ਬੜਾ ਧੰਨਵਾਦ ਕਰਨੇ ਆ ਜੀ, ਜਿਹੜਾ ਤੁਸੀਂ ਇਹ ਪੁੰਨ ਦਾ ਕੰਮ ਕਰਦੇ ਪਏ ਹੋ।
ਹਾਂਜੀ ਹਾਂਜੀ, ਖੁਸ਼ ਹੈ?
ਹਾਂਜੀ, ਬਹੁਤ ਬਹੁਤ ਜ਼ਿਆਦਾ।
ਕਿੰਨੀ ਕੁ ਜ਼ਰੂਰਤ ਸੀ ਇੱਥੇ?
ਹਾਂਜੀ, ਜ਼ਰੂਰਤ ਬਹੁਤ ਸੀ ਜੀ, ਸੰਗਤ ਵਿਚਾਰੀ ਧੁੱਪੇ ਬਹਿੰਦੀ ਸੀ।
ਕਿੰਨੀ ਕੁ ਜ਼ਰੂਰਤ ਸੀ? ਮੁਲਤਾਨ ਸੰਗਤ ਜੀ। ਹੁਣ ਤੁਹਾਡਾ ਪਰਮਾਨੈਂਟ ਇਲਾਜ ਕਰਤਾ ਹੈ ਪੂਰਾ, ਪਰਮਾਨੈਂਟ ਚਾਨੀਆਂ ਲਵਾਤੀਆਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਪਰਮਾਨੈਂਟ।
ਹਾਂਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਅ, ਸਾਨੂੰ ਸਿਵਲ ਹਸਪਤਾਲ Fazilka ਤੋਂ ਕੱਲ ਇੱਕ ਫੋਨ ਆਇਆ। ਦੇਖਿਆ ਜਾਵੇ ਤਾਂ ਸਿਵਲ ਹਸਪਤਾਲ Fazilka ਦੇ ਵਿੱਚ ਸ਼੍ਰੀ ਗੁਰੂ ਰਾਮਦਾਸ ਲੰਗਰ ਸੇਵਾ ਸਮਿਤੀ ਵੱਲੋਂ ਬੜੇ ਲੰਬੇ ਸਮੇਂ ਤੋਂ ਜਿਹੜੀ ਇਹ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ ਔਰ ਨਿਸ਼ੁਲਕ ਜਿਹੜੀ ਸੇਵਾ ਕੀਤੀ ਜਾਂਦੀ ਹੈ। ਔਰ ਇਹ ਕਹੀਏ ਕਿ ਅ, ਮਰੀਜ਼ਾਂ ਦੇ ਨਾਲ ਨਾਲ ਹੋਰ ਵੀ ਕਈ ਇਹੋ ਜਿਹੇ ਲੋਕ ਨੇ ਜਿਨ੍ਹਾਂ ਦਾ ਸਮਰੱਥ ਨਹੀਂ ਹੈ ਕਿ ਰੋਟੀ ਬਣਾ ਸਕਣ, ਤਾਂ ਇੱਥੇ ਆ ਕੇ ਜਿਹੜਾ ਇਹ ਉਹ ਲੰਗਰ ਛਕਦੇ ਨੇ। ਤਾਂ ਇਹ ਕਹਿ ਲਈਏ ਕਿ ਦਿਨ ਦੇ ਵਿੱਚ ਘੱਟੋ ਘੱਟ ਪੰਜ ਸੌ ਜਾਂ ਛੇ ਸੌ ਇਹੋ ਜਿਹੇ ਲੋਕ ਨੇ ਜੋ ਇੱਥੇ ਆ ਕੇ ਲੰਗਰ ਛਕ ਕੇ ਜਾਂਦੇ ਨੇ। ਸਭ ਤੋਂ ਪਹਿਲੇ ਤਾਂ ਮੈਂ ਧੰਨ ਅ, ਸ਼੍ਰੀ ਗੁਰੂ ਰਾਮਦਾਸ ਲੰਗਰ ਸੇਵਾ ਸਮਿਤੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਇੰਨਾ ਵੱਡਾ ਜਿਹੜਾ ਇਹ ਪੁੰਨ ਦਾ ਕੰਮ ਤੇ ਇੰਨਾ ਵਧੀਆ ਜਿਹੜਾ ਉਪਰਾਲਾ ਸਾਡੇ ਸਿਵਲ ਹਸਪਤਾਲ Fazilka ਦੇ ਵਿੱਚ ਕਰਦੇ ਪਏ ਨੇ। ਅੱਜ ਸਾਡੀ ਸੁਸਾਇਟੀ ਵੱਲੋਂ, Doctor B D Sachdeva Memorial Welfare Society ਵੱਲੋਂ ਤੇ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਦੇ ਸਾਂਝੇ ਪ੍ਰਯਤਨਾਂ ਦੇ ਨਾਲ ਇੱਥੇ ਜਿੰਨੇ ਵੀ ਅ, ਜ- ਜਿਹੜੇ ਲੋਕ ਨੇ ਲੰਗਰ ਛਕਦੇ ਨੇ, ਤਾਂ ਇਹ ਸਮਝ ਲਈ ਕਿ ਗਰਮੀ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਜਿਹੜੀ ਹੋਰ ਵੀ ਵਧੇਗੀ। ਤਾਂ ਉਸ ਚੀਜ਼ ਨੂੰ ਹੀ ਦੇਖਦੇ ਹੋਏ ਇਹਨਾਂ ਵੱਲੋਂ ਫੋਨ ਆਇਆ ਕਿ ਸਾਨੂੰ ਜਿਹੜਾ ਇੱਥੇ ਪਰਮਾਨੈਂਟ ਕੋਈ ਅਰੇਂਜ ਕਰਵਾ ਕੇ ਦਿੱਤਾ ਜਾਏ, ਤਾਂ ਕਿ ਜਿਹੜੇ ਲੋਕ ਲੰਗਰ ਛਕਦੇ ਨੇ ਉਹਨਾਂ ਨੂੰ ਕੋਈ ਅੱਗੇ ਜਾ ਕੇ ਧੁੱਪ ਦਾ ਇਹ, ਤੋਂ ਰਾਹਤ ਮਿਲੇ। ਤਾਂ ਸਾਡੇ ਵੱਲੋਂ ਜਿਹੜਾ ਇਹ ਪਰਮਾਨੈਂਟ ਇੱਥੇ ਇੱਕ ਚਾਨਣੀ ਲਗਵਾ ਦਿੱਤੀ ਗਈ ਹੈ, ਤਾਂ ਕਿ ਜਿੰਨੇ ਵੀ ਇੱਥੇ ਲੋਕ ਲੰਗਰ ਛਕਦੇ ਨੇ ਉਹ ਛਾਂ ਦੇ ਵਿੱਚ ਬਹਿ ਕੇ ਜਿਹੜਾ ਇਹ ਇੱਥੇ ਆ ਕੇ ਲੰਗਰ ਦਾ ਜਿਹੜਾ ਆਨੰਦ ਮਾਣ ਸਕਣ। ਔਰ ਇਹੀ ਕਵਾਂਗੀ ਕਿ ਮੈਂ ਆਪਣੇ ਆਪ ਨੂੰ ਬੜਾ ਭਾਗਸ਼ਾਲੀ ਸਮਝਦੀ ਹਾਂ, ਆਪਣੇ ਪਰਿਵਾਰ ਨੂੰ, ਆਪਣੀ ਪੂਰੀ ਟੀਮ ਨੂੰ, ਕਿ ਸਾਨੂੰ ਐਸਾ ਹੀ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਸਾਡਾ ਇੱਕੋ ਪ੍ਰਯਤਨ ਤਾਂ ਹੈਗਾ ਹੀ ਹੈ ਕਿ ਸਾਡੇ ਕਿਸੇ ਵੀ ਸੁਸਾਇਟੀ ਦੇ ਮੈਂਬਰ ਦਾ ਜਦੋਂ ਕੋਈ ਦਿਨ ਵਿਸ਼ੇਸ਼ ਹੁੰਦਾ ਤਾਂ ਉਹਨੂੰ ਹੋਰ ਵਿਸ਼ੇਸ਼ ਬਣਾਇਆ ਜਾਵੇ। ਤਾਂ ਡਾਕਟਰ ਖੁਸ਼ਬੂ ਕਟਾਰੀਆ ਖੇੜਾ ਜੀ, ਜੋ ਕਿ ਫਿਜ਼ੀਓਥੈਰੇਪਿਸਟ ਨੇ, ਹਰ ਵਾਰ ਇੱਕ ਵਾਰ ਫੋਨ ਕਰਨ ਤੇ ਉਹਨਾਂ ਨੇ ਕਦੀ ਵੀ ਜ਼ਿੰਦਗੀ 'ਚ ਮਨਾ ਨਹੀਂ ਕੀਤਾ। ਜਿੰਨੀ ਵਾਰੀ ਕੈਂਪ ਲਗਾਏ ਗਏ ਨੇ, ਹਰ ਵਾਰ ਸਹਿਯੋਗ ਕਰਦੇ ਨੇ। ਅੱਜ ਉਹਨਾਂ ਦਾ ਜਨਮ ਦਿਨ ਵੀ ਹੈ, ਤਾਂ ਉਹਨਾਂ ਦੇ ਜਨਮ ਦਿਨ ਤੇ ਇੱਕ ਹੋਰ ਅ, ਜਿਹੜਾ ਇਹ ਬੜਾ ਵੱਡਾ ਅ, ਜਿਹੜਾ ਕੰਮ ਸਾਡੀ ਸੁਸਾਇਟੀ ਵੱਲੋਂ ਅੱਜ ਕੀਤਾ ਗਿਆ। ਔਰ ਮੈਂ ਇਹੀ ਕਵਾਂਗੀ ਕਿ ਇੱਥੇ ਆਓ, ਲੰਗਰ ਛਕੋ ਔਰ ਜੋ ਅ, ਚਾਨਣੀ ਦੀ ਸੇਵਾ ਕੀਤੀ ਹੈ, ਮੈਂ ਉਹਦੇ ਵੱਲੋਂ ਉਹਦੇ ਵਾਸਤੇ ਜਿਹੜਾ ਆਪਣੀ ਸਾਰੀ ਸੁਸਾਇਟੀ ਮੈਂਬਰਸ ਦਾ ਵੀ ਸ਼ੁਕਰੀਆ ਅਦਾ ਕਰਨੀ ਆ ਕਿ ਜਦੋਂ ਵੀ ਉਪਰਾਲਾ ਕੀਤੇ ਜਾਂਦੇ ਨੇ, ਸਾਰੇ ਜਿਹੜੇ ਨੇ ਅ, ਇੱਕ ਮਿੰਟ ਵਿੱਚ ਜਿਹੜੇ ਸਹਿਯੋਗ ਦੇਣ ਵਾਸਤੇ ਤਿਆਰ ਹੁੰਦੇ ਨੇ। ਤਾਂ ਬਹੁਤ ਬਹੁਤ ਧੰਨਵਾਦ ਜੀ।